ਦੋਸਤੋ, ਤੁਸੀਂ ਵੀਡੀਓ ਅੱਜ ਲੈ ਕੇ ਆਏ ਆ ਕਿ ਜਿਹਦੇ ਵਿੱਚ ਦੋ ਲੜਕੀਆਂ ਬਾਹਰ ਜਾ ਕੇ ਲੋਕਾਂ ਨੂੰ ਗੁੰਮਰਾਹ ਕਰਦੀਆਂ ਨੇ ਔਰ ਉਹ ਅੱਡਿਆਂ ਤੇ ਜਾ ਕੇ ਵਹਿਸ਼ੀ ਖਿਲਾਰਦੀਆਂ ਨੇ ਔਰ ਉਹ ਉਹਨਾਂ ਨੂੰ ਰਿਹਾਸਾ ਕਰਨਾ ਚਾਹੁੰਦੀਆਂ ਨੇ। ਇਹ ਅੱਜ ਕੱਲ੍ਹ ਲਹਿੰਦੇ ਪੰਜਾਬ 'ਚ ਵੀ ਚੱਲਿਆ ਹੋਇਆ ਔਰ ਚੜ੍ਹਦੇ ਪੰਜਾਬ 'ਚ ਵੀ ਚੱਲਿਆ। ਇਹ ਵੀਡੀਓ ਚੜ੍ਹਦੇ ਪੰਜਾਬ ਦੀ ਏ, ਜਿਹਦੇ ਵਿੱਚ ਕੁਝ ਲੜਕੀਆਂ ਜਾ ਕੇ ਰੋਡ ਤੇ ਖਲੋਂਦੀਆਂ ਨੇ ਔਰ ਲੋਕਾਂ ਨੂੰ ਗੁੰਮਰਾਹ ਕਰਦੀਆਂ ਨੇ ਔਰ ਉਹ ਪੈਸੇ ਵਸੂਲਣ ਦੀ ਕੋਸ਼ਿਸ਼ ਕਰਦੀਆਂ ਨੇ ਉਹਨਾਂ ਤੋਂ, ਉਹਨਾਂ ਨੂੰ ਗੱਲਾਂ ਬਾਤਾਂ ਸੁਣਾ ਕੇ। ਤੇ ਵੀਡੀਓ ਵੇਖਨੇ ਆ, ਬਾਕੀ ਗੁਫ਼ਤਗੂ ਕਰਨੇ ਆ ਉਸ ਤੋਂ ਬਾਅਦ।
ਘੁੰਮ ਜਾ, ਲੈ ਜਾ ਅੰਦਰ ਭਜਾ ਜਾ। ਲੈ ਜਾਓ, ਲੈ ਜਾਓ ਅੰਦਰ ਲੈ ਜਾਓ।
ਇਹ ਬੱਸ ਸਟੈਂਡ ਦੇ ਪੁਲ ਥੱਲੇ ਰਾਤ ਨੂੰ ਨਾ ਉਹ ਫਿਰਦੀਆਂ ਸੀ ਰਾਤ ਬ- ਸਾਢੇ ਕੁ ਬਾਰਾਂ ਵਜੇ, ਤੇ ਉਹਨਾਂ ਨੂੰ ਲਿਆ ਕੇ ਇੱਕ ਸੌ ਨੌਂ ਦੇ ਕਲੰਦਰੇ ਬਣਾ ਕੇ ਤੇ ਮੈਡੀਕਲ ਕਰਾ ਕੇ ਇਹਨਾਂ ਨੂੰ ਜੁਡੀਸ਼ੀਅਲ ਭੇਜ ਦੇਣਾ ਕ- ਅ, ਅੱਜ ਮੈਡੀਕਲ ਕਰਾ ਕੇ ਦੋਨਾਂ ਨੂੰ।
ਸੁਣਨ ਚ ਆਇਆ ਕੁੜੀ ਨਸ਼ੇ ਦੀਆਂ ਵੀ ਆਦੀ ਨੇ।
ਤੇ ਉਹਨਾਂ ਬਾਰੇ ਨਸ਼ੇ ਨੁਸ਼ੇ ਬਸ ਕਰਦੇ ਸੀ, ਐਂ ਹੀ ਘਰੋਂ ਘਰੋਂ ਲੜ ਲੁੜ ਕੇ ਆ ਜਾਂਦੀਆਂ ਸੀ ਰਾਤ ਨੂੰ ਇੱਥੇ।
ਸਰ,
ਆਉਂਦੇ ਜਾਂਦੇ ਜਿਹੜੇ ਰਾਹਗੀਰ ਉਹਨਾਂ ਨੂੰ ਪਰੇਸ਼ਾਨ ਕਰਦੀਆਂ ਸੀਗੀਆਂ, ਇਸ ਕਰਕੇ ਫਿਰ ਬਸ ਉਹ ਰਾਤ
ਗੱਲ ਕਰੀਏ, ਇਹ ਉਹੀ ਕੁੜੀਆਂ ਹੈ, ਕੁਝ ਦਿਨ ਪਹਿਲਾਂ ਇਹ ਕੁੜੀਆਂ ਦੇ ਵੱਲੋਂ ਲੋਕਾਂ ਨੂੰ ਅਹ, ਮਤਲਬ ਕਿ ਗੁੰਮਰਾਹ ਕਰਕੇ ਤੇ ਆਪਣੇ ਜਿਸਮ ਦੀ ਇਹਨਾਂ ਵੱਲੋਂ ਵੇਚਿਆ ਜਾਂਦਾ ਹੈ।
ਨਹੀਂ, ਉਹ ਨਹੀਂ ਨਾ, ਜੇ ਇੱਕ ਕੁੜੀ ਸੀ ਜਿਹੜੀ ਉਹ ਨਸ਼ੇ ਨੁਸ਼ੇ ਕਰਦੀ ਸੀ, ਉਹਦਾ ਮੈਡੀਕਲ ਕਰਾਇਆ ਸੀਗਾ, ਦਵਾਈ ਦੀ ਦਵਾਈ ਵੀ ਠੀਕ ਹੋਈ ਗੱਲ ਨਹੀਂ।
ਸਰਕਾਰਾਂ ਵਿੱਚ ਕੋਈ ਦੇਹ ਵਪਾਰ ਦਾ ਧੰਦਾ ਵੀ ਕਰਦੀ?
ਨਹੀਂ ਨਹੀਂ, ਦੇ ਦੇਹ ਵਪਾਰ ਦੇਹ ਵਪਾਰ ਦਾ ਧੰਦਾ ਨਹੀਂ ਕਰਦੇ।
ਅੱਠ ਦਸ ਕੁੜੀਆਂ ਉੱਥੇ ਘੁੰਮਦੀਆਂ ਰਹਿੰਦੀਆਂ ਜੀ ਰਾਤ।
ਉਹਨਾਂ ਬਾਰੇ ਤਾਂ ਅਹ, ਰਾਤ ਨੂੰ ਗਸ਼ਤ ਕਰੀ ਦੀ ਵੈ, ਸਾਡੇ ਸਾਹਮਣੇ ਕੋਈ ਇਹੋ ਜਿਹੀ ਗੱਲ ਨਹੀਂ ਹੈ, ਜਦੋਂ ਆਈ ਜ਼ਰੂਰ ਤੇ ਲੈਂਦੀ ਜਾਊਗੀ।
ਇਹ ਇਹ ਨਸ਼ਾ ਕਰਕੇ ਮਤਲਬ ਕਿ ਲੋਕਾਂ ਨੂੰ
ਨਹੀਂ, ਨਸ਼ੇ ਤਾਂ ਨਹੀਂ, ਵੀ ਰਾਤ ਨੂੰ ਤੁਰੀਆਂ ਫਿਰਦੀਆਂ ਅਹ, ਸਾਢੇ ਕੁ ਬਾਰਾਂ ਵਜੇ ਕਾਬੂ ਕੀਤੀਆਂ, ਨਸ਼ੇ ਵਗੈਰਾ ਗੱਲ ਕੋਈ ਸਾਹਮਣੇ ਨਹੀਂ ਆਈ।
ਰਹਿਣ ਦੀ ਕਿੱਥੋਂ ਨਹੀਂ?
ਇਹ ਸ਼ਿਮਲਾਪੁਰੀ ਦੇ ਰਹਿਣ ਵਾਲੇ।
ਕਿੰਨੀਆਂ ਕੁ ਲੜਕੀਆਂ ਨੇ?
ਦੋ ਲੜਕੇ।
ਘੁੰਮ ਜਾ, ਲੈ ਜਾ ਅੰਦਰ ਭਜਾ ਜਾ। ਲੈ ਜਾਓ, ਲੈ ਜਾਓ ਅੰਦਰ ਲੈ ਜਾਓ।
ਇਹ ਬੱਸ ਸਟੈਂਡ ਦੇ ਪੁਲ ਥੱਲੇ ਰਾਤ ਨੂੰ ਨਾ ਉਹ ਫਿਰਦੀਆਂ ਸੀ ਰਾਤ ਬ- ਸਾਢੇ ਕੁ ਬਾਰਾਂ ਵਜੇ, ਤੇ ਉਹਨਾਂ ਨੂੰ ਲਿਆ ਕੇ ਇੱਕ ਸੌ ਨੌਂ ਦੇ ਕਲੰਦਰੇ ਬਣਾ ਕੇ ਤੇ ਮੈਡੀਕਲ ਕਰਾ ਕੇ ਇਹਨਾਂ ਨੂੰ ਜੁਡੀਸ਼ੀਅਲ ਭੇਜ ਦੇਣਾ ਕ- ਅ, ਅੱਜ ਮੈਡੀਕਲ ਕਰਾ ਕੇ ਦੋਨਾਂ ਨੂੰ।
ਸੁਣਨ ਚ ਆਇਆ ਕੁੜੀ ਨਸ਼ੇ ਦੀਆਂ ਵੀ ਆਦੀ ਨੇ।
ਤੇ ਉਹਨਾਂ ਬਾਰੇ ਨਸ਼ੇ ਨੁਸ਼ੇ ਬਸ ਕਰਦੇ ਸੀ, ਐਂ ਹੀ ਘਰੋਂ ਘਰੋਂ ਲੜ ਲੁੜ ਕੇ ਆ ਜਾਂਦੀਆਂ ਸੀ ਰਾਤ ਨੂੰ ਇੱਥੇ।
ਸਰ,
ਆਉਂਦੇ ਜਾਂਦੇ ਜਿਹੜੇ ਰਾਹਗੀਰ ਉਹਨਾਂ ਨੂੰ ਪਰੇਸ਼ਾਨ ਕਰਦੀਆਂ ਸੀਗੀਆਂ, ਇਸ ਕਰਕੇ ਫਿਰ ਬਸ ਉਹ ਰਾਤ
ਗੱਲ ਕਰੀਏ, ਇਹ ਉਹੀ ਕੁੜੀਆਂ ਹੈ, ਕੁਝ ਦਿਨ ਪਹਿਲਾਂ ਇਹ ਕੁੜੀਆਂ ਦੇ ਵੱਲੋਂ ਲੋਕਾਂ ਨੂੰ ਅਹ, ਮਤਲਬ ਕਿ ਗੁੰਮਰਾਹ ਕਰਕੇ ਤੇ ਆਪਣੇ ਜਿਸਮ ਦੀ ਇਹਨਾਂ ਵੱਲੋਂ ਵੇਚਿਆ ਜਾਂਦਾ ਹੈ।
ਨਹੀਂ, ਉਹ ਨਹੀਂ ਨਾ, ਜੇ ਇੱਕ ਕੁੜੀ ਸੀ ਜਿਹੜੀ ਉਹ ਨਸ਼ੇ ਨੁਸ਼ੇ ਕਰਦੀ ਸੀ, ਉਹਦਾ ਮੈਡੀਕਲ ਕਰਾਇਆ ਸੀਗਾ, ਦਵਾਈ ਦੀ ਦਵਾਈ ਵੀ ਠੀਕ ਹੋਈ ਗੱਲ ਨਹੀਂ।
ਸਰਕਾਰਾਂ ਵਿੱਚ ਕੋਈ ਦੇਹ ਵਪਾਰ ਦਾ ਧੰਦਾ ਵੀ ਕਰਦੀ?
ਨਹੀਂ ਨਹੀਂ, ਦੇ ਦੇਹ ਵਪਾਰ ਦੇਹ ਵਪਾਰ ਦਾ ਧੰਦਾ ਨਹੀਂ ਕਰਦੇ।
ਅੱਠ ਦਸ ਕੁੜੀਆਂ ਉੱਥੇ ਘੁੰਮਦੀਆਂ ਰਹਿੰਦੀਆਂ ਜੀ ਰਾਤ।
ਉਹਨਾਂ ਬਾਰੇ ਤਾਂ ਅਹ, ਰਾਤ ਨੂੰ ਗਸ਼ਤ ਕਰੀ ਦੀ ਵੈ, ਸਾਡੇ ਸਾਹਮਣੇ ਕੋਈ ਇਹੋ ਜਿਹੀ ਗੱਲ ਨਹੀਂ ਹੈ, ਜਦੋਂ ਆਈ ਜ਼ਰੂਰ ਅਮਲ ਚ ਲੈਂਦੀ ਜਾਊਗੀ।
ਇਹ ਇਹ ਨਸ਼ਾ ਕਰਕੇ ਮਤਲਬ ਕਿ ਲੋਕਾਂ ਨੂੰ
ਨਹੀਂ, ਨਸ਼ੇ ਤਾਂ ਨਹੀਂ, ਵੀ ਰਾਤ ਨੂੰ ਤੁਰੀਆਂ ਫਿਰਦੀਆਂ, ਅ, ਸਾਢੇ ਕੁ ਬਾਰਾਂ ਵਜੇ ਕਾਬੂ ਕੀਤੀਆਂ। ਨਸ਼ੇ ਵਗੈਰਾ ਗੱਲ ਕੋਈ ਸਾਹਮਣੇ ਨਹੀਂ ਆਈ।
ਰਹਿਣ ਦੀ ਕਿੱਥੋਂ ਨਹੀਂ?
ਇਹ ਸ਼ਿਮਲਾਪੁਰੀ ਦੇ ਰਹਿਣ ਵਾਲੇ।
ਕਿੰਨੀਆਂ ਕੁ ਲੜਕੀਆਂ ਨੇ?
ਦੋ ਲੜਕੇ।
ਹਾਂ ਦੋਸਤੋ, ਤੁਸੀਂ ਵੇਖਿਆ ਕਿ ਇਹ ਲਹਿੰਦੇ ਪੰਜਾਬ 'ਚ ਵੀ ਇਹ ਕੰਮ ਚੱਲਿਆ ਖਲੋਤਾ ਹੈ ਔਰ ਚੜ੍ਹਦੇ ਪੰਜਾਬ ਦੇ ਵਿੱਚ ਵੀ ਇਹ ਚੱਲਿਆ ਖਲੋਤਾ ਹੈ। ਜਿਹੜੀ ਇਹ ਨਾ ਗੁਰਬਤ, ਉਹ ਇੰਨੀ ਕੁ ਆ ਗਈ ਹੈ ਕਿ ਕੁੜੀਆਂ ਤੱਕ ਬਾਹਰ ਨਿਕਲ ਪਈਆਂ ਨੇ। ਉਹਨਾਂ ਨੂੰ ਇਸ ਗੱਲ ਨਾਲ ਹੀ ਕੋਈ ਨਹੀਂ, ਉਹਨਾਂ ਦੇ ਘਰ ਵਾਲਿਆਂ ਨੂੰ ਕੋਈ ਨਹੀਂ, ਕੋਈ ਉਹਨਾਂ ਦੇ ਘਰ ਵਾਲੇ ਹੀ ਨਾਲ ਰਲੇ ਹੋਏ ਨੇ ਤੇ ਕਈਆਂ ਦੇ ਘਰ ਵਾਲਿਆਂ ਨੂੰ ਪਤਾ ਹੀ ਨਹੀਂ ਹੈਗਾ ਕਿ ਸਾਡੀਆਂ ਕੁੜੀਆਂ ਕੀ ਕਰ ਰਹੀਆਂ ਨੇ। ਲਿਹਾਜ਼ਾ ਹਰ ਬੰਦੇ ਨੂੰ ਚਾਹੀਦਾ ਹੈ ਕਿ ਆਪਦੀ ਫੈਮਿਲੀ ਤੇ ਔਰ ਆਪਦੇ ਘਰ ਵਾਲਿਆਂ ਤੇ ਕੰਟਰੋਲ ਰੱਖੇ, ਕਿਉਂਕਿ ਇਹ ਜਿਹੜੇ ਫੋਨ ਨੇ, ਇਹਨਾਂ ਨੇ ਵਹਿਸ਼ਤ ਬਹੁਤ ਜ਼ਿਆਦਾ ਖਿਲਾਰ ਦਿੱਤੀ ਹੈ। ਤੇ ਦੋਸਤੋ, ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ, ਕਮੈਂਟ ਜ਼ਰੂਰ ਕਰਿਓ। ਇਸੇ ਨਾਲ ਇਜਾਜ਼ਤ ਚਾਹੁੰਦੇ ਹਾਂ। ਅੱਲਾ ਹਾਫਿਜ਼।